ਸਤਿ ਸ੍ਰੀ ਅਕਾਲ ਜੀ ਸਭ ਨੂੰ, ਜਿੰਨੇ ਤੁਸੀਂ ਦੇਖ ਰਹੇ ਹੋ ਆਪਣੀ ਇਹ ਵੀਡੀਓ, ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਇੱਕ ਵਾਰ ਫਿਰ ਤੋਂ ਤੁਹਾਡੇ ਆਪ ਦੇ ਆਪਣੇ ਚੈਨਲ ਦੇ ਵਿੱਚ ਜੀ। ਤੇ ਅੱਜ ਆਪਾਂ ਤੁਹਾਡੇ ਖਾਤਰ ਜਮਾ ਸਸਤਾ ਇੱਕ ਤਾਂ ਘਰ ਲੈ ਕੇ ਪਹੁੰਚੇ ਹਾਂ, ਇੱਕ ਜਮਾ ਸਸਤੀ ਆਲਟੋ ਗੱਡੀ ਲੈ ਕੇ ਪਹੁੰਚੇ ਹਾਂ। ਬਾਕੀ ਰੇਟ ਤੁਹਾਨੂੰ ਪਤਾ ਲੱਗ ਗਏ ਹੋਣਗੇ, ਸਕਰੀਨ ਤੇ ਆਪਾਂ ਪਹਿਲਾਂ ਹੀ ਲਿਖ ਕੇ ਲਾਤੇ ਸੀਗੇ। ਤੇ ਪੂਰੀ ਆਪਾਂ ਗੱਲ ਕਰਾਂਗੇ, ਅਸੀਂ ਪੂਰੀ ਵੀਡੀਓ ਦੇਖਾਂਗੇ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ, ਪੂਰੀ ਵੀਡੀਓ 'ਚ ਉੱਤੇ ਹਮੇਸ਼ਾ ਲਿਖਿਆ ਰਹਿੰਦਾ 94659 29488। ਜੇ ਕਿਸੇ ਕੋਲੇ ਘਰ, ਕੋਠੀ, ਮਕਾਨ, ਗੱਡੀ, ਮੋਟਰਸਾਈਕਲ ਕੁਝ ਵੀ ਹੈ ਜੀ, ਆਪਣੇ ਕੋਲੇ ਇੱਕ ਵੀਡੀਓ ਪੂਰੀ ਜਾਣਕਾਰੀ 10-12 ਫੋਟੋਆਂ ਭੇਜੋ, ਫ੍ਰੀ 'ਚ ਆਪਾਂ ਐਡ ਲਗਾ ਦੇਵਾਂਗੇ ਜੀ। ਪਹਿਲੀ ਗੱਡੀ ਤੋਂ ਵੀਡੀਓ ਦੀ ਸ਼ੁਰੂਆਤ ਆਪਾਂ ਕਰਦੇ ਹਾਂ। ਪਹਿਲੀ ਗੱਡੀ ਸਿਆਜ਼ VDI ਆਪਣੇ ਕੋਲੇ ਪਹੁੰਚੀ ਹੈ ਜੀ। ਸਿਆਜ਼ ਗੱਡੀ ਹੈ, ਅਕਤੂਬਰ ਮਹੀਨਾ 2015 ਮਾਡਲ ਹੈ, ਡੀਜ਼ਲ ਤੇ ਗੱਡੀ ਹੈ, ਚਿੱਟੇ ਰੰਗ ਦੀ ਹੈ। ਗੱਡੀ ਕੁੱਲ 77,000 ਚੱਲੀ ਹੋਈ ਹੈ ਜੀ। ਇੰਸ਼ੋਰੈਂਸ ਆਪਾਂ ਨੂੰ ਮਿਲ ਜੂਗਾ ਅਕਤੂਬਰ 2025 ਤੱਕ। ਅਲਾਏ ਲੱਗੇ ਹੋਏ ਨੇ, ਇੰਜਣ ਗੇਅਰ ਪੂਰਾ ਵਧੀਆ ਪਰਫੈਕਟ ਆ ਸਾਰਾ ਕੁਝ। ਤੇ ਗੱਡੀ ਦੀ ਲੋਕੇਸ਼ਨ ਦੀ ਆਪਾਂ ਗੱਲ ਕਰੀਏ ਤਾਂ ਸ਼੍ਰੀ ਮੁਕਤਸਰ ਸਾਹਿਬ ਮਾਲਕ ਦਾ ਏਰੀਆ। ਜੇ ਕਿਸੇ ਨੇ ਜਾ ਕੇ ਦੇਖਣੀ ਹੋਵੇ ਗੱਡੀ, ਜਾ ਕੇ ਦੇਖ ਸਕਦੇ ਹੋ, ਮਾਲਕ ਦੇ ਘਰੇ ਗੱਡੀ ਤੁਹਾਨੂੰ ਮਿਲ ਜੂਗੀ। ਕਮੀ ਪੇਸ਼ੀ ਗੱਡੀ ਦੇ ਵਿੱਚ ਕਿਸੇ ਪਾਸੋਂ ਕੋਈ ਨਹੀਂ ਹੈਗੀ। ਫਿਲਟਰ ਤੋਂ ਲੈ ਕੇ ਮੁਗਲੈਲ ਸਰਵਿਸ, ਇੰਜਣ ਗੇਅਰ, ਜੋ ਵੀ ਕੁਝ ਹੁੰਦਾ ਸਾਰਾ ਕੁਝ ਆਪਾਂ ਨੂੰ ਵਧੀਆ ਮਿਲੂਗਾ ਜੀ। ਕਿਸੇ ਪਾਸੋਂ ਇੱਕ ਵੀ ਨੁਕਸ ਹੈ ਨਹੀਂ। ਮਾਲਕ ਨੇ ਕਿਹਾ ਵੀ ਘਰੇ ਜਦੋਂ ਗੱਡੀ ਲੈ ਗਏ ਖਰੀਦ ਕੇ, ਉਹ ਤੋਂ ਬਾਅਦ 1 ਰੁਪਿਆ ਲਾਉਣ ਦੀ ਲੋੜ ਹੈ ਨਹੀਂ, ਮੌਕੇ ਦਾ ਟੋਟਲ ਕੰਮ ਕਰਵਾ ਰੱਖਿਆ। ਜੇ ਆਪਾਂ ਡਿਮਾਂਡ ਦੀ ਗੱਲ ਕਰੀਏ, 3,75,000 ਰੁਪਿਆ ਓਨਰ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ। ਤੇ ਓਨਰ ਦਾ ਜਿਹੜਾ ਮੋਬਾਈਲ ਨੰਬਰ ਹੈ ਉਹ ਤੁਹਾਨੂੰ ਮੈਂ ਸਾਰਿਆਂ ਨੂੰ ਕਨਫਰਮ ਕਰਵਾ ਦੇਣਾ ਜੀ, ਨੋਟ ਕਰ ਲਓ, 98148 68958। ਗੱਲ ਕਰਾਂਗੇ ਆਪਾਂ ਸੈਕਿੰਡ ਗੱਡੀ ਦੀ। ਆਪਣੇ ਕੋਲੇ ਗੱਡੀ ਪਹੁੰਚੀ ਆ ਸਪਾਰਕ, ਗੱਡੀ ਦਾ ਮਾਡਲ 2011, ਕੰਡੀਸ਼ਨ ਗੱਡੀ ਦੀ ਆਲ ਓਕੇ ਆ। ਮਾਲਕ ਨੇ ਦੱਸਿਆ ਗੱਡੀ 18-20 ਦੀ ਐਵਰੇਜ ਦੇ ਦਿੰਦੀ ਆ। ਪਟਿਆਲੇ ਖੜੀ ਆ, 80,000 ਰੁਪਿਆ ਡਿਮਾਂਡ ਮਾਲਕ ਨੇ ਦੱਸੀ ਆ। ਕੰਡੀਸ਼ਨ ਦੀ ਗੱਡੀ ਸੋਹਣੀ ਆ, ਅੰਦਰੋਂ ਵੀ ਪੂਰੀ ਵਧੀਆ ਪਈ ਆ, ਬਾਕੀ ਚਿੱਟੇ ਰੰਗ ਦੀ ਆ, punjab ਨੰਬਰ ਹੈ, ਬੰਪਰ ਵਧੀਆ ਮਿਲ ਜਾਣਗੇ। ਤੇ ਅੰਦਰੋਂ ਵੀ ਫੋਟੋਆਂ ਮਾਲਕ ਨੇ ਖਿੱਚ ਕੇ ਭੇਜੀਆਂ, ਬਾਹਰੋਂ ਵੀ ਤੁਸੀਂ ਦੇਖ ਰਹੇ ਹੋ। ਤੇ ਕੋਈ ਖਰੀਦਣ ਦਾ ਜੇ ਚਾਹਵਾਨ ਹੈਗਾ ਤਾਂ ਪਟਿਆਲਾ ਗੱਡੀ ਦੀ ਲੋਕੇਸ਼ਨ ਹੈ, ਘਰੇ ਜਾ ਕੇ ਦੇਖ ਸਕਦੇ ਹੋ ਗੱਡੀ ਨੂੰ। ਚਲਾ ਕੇ ਕਿਸੇ ਨੇ ਦੇਖਣੀ ਹੈ ਚਲਾ ਕੇ ਦੇਖ ਸਕਦੇ ਹੋ, ਕਿਸੇ ਨੇ ਸਟਾਰਟ ਕਰਕੇ ਦੇਖਣੀ ਹੈ ਸਟਾਰਟ ਕਰਕੇ ਦੇਖ ਸਕਦੇ ਹੋ। ਕਾਗਜ਼ ਪੱਤਰ ਚੈੱਕ ਕਰਨੇ ਆ, ਸਾਰਾ ਕੁਝ ਤੁਹਾਨੂੰ ਜਾ ਕੇ ਪਤਾ ਲੱਗ ਜੂਗਾ ਜੀ। ਬਾਕੀ ਮਾਲਕ ਨੇ ਕਿਹਾ ਬਹਿ ਕੇ ਰੇਟ ਘਟਾ ਲਾਂਗੇ। ਬਾਕੀ ਮਾਲਕ ਨੇ ਇਹ ਵੀ ਕਿਹਾ ਜੇ ਪਹਿਲਾਂ ਕੋਈ ਗੱਲ ਕਰਨੀ ਹੈ, ਕੁਛ ਪੁੱਛਣਾ ਹੈਗਾ ਗੱਡੀ ਬਾਰੇ, ਕਿਸੇ ਵੀ ਚੀਜ਼ ਬਾਰੇ, ਤਾਂ ਮੋਬਾਈਲ ਨੰਬਰ ਮਾਲਕ ਨੇ ਆਪਦਾ ਜਿਹੜਾ ਦਿੱਤਾ ਹੈਗਾ 83606 14849, ਇਹ ਮਾਲਕ ਦਾ ਮੋਬਾਈਲ ਨੰਬਰ ਹੈਗਾ।
ਬਾਕੀ ਕਿਵੇਂ ਦੀ ਲੱਗ ਰਹੀ ਹੈ ਜੀ ਵੀਡੀਓ ਤੁਹਾਨੂੰ, ਜਰੂਰ ਦੱਸਿਓ ਮੈਨੂੰ ਕਮੈਂਟ ਕਰਕੇ। ਵੀਡੀਓ ਪਸੰਦ ਆ ਰਹੀ ਹੈ, ਵਧੀਆ ਲੱਗ ਰਹੀ ਹੈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਨਾਲ ਦੀ ਨਾਲ ਆਪਣੇ ਚੈਨਲ ਦਾ WhatsApp number note ਕਰ ਲਿਆ ਕਰੋ, 9465929488। ਜੇ ਕਿਸੇ ਨੇ ਘਰ, ਕੋਠੀ, ਮਕਾਨ, ਗੱਡੀ, ਮੋਟਰਸਾਈਕਲ ਦੀ ਐਡ ਕਰਵਾਉਣੀ, ਆਪਣੇ ਕੋਲੇ ਭੇਜ ਦਿਆ ਕਰੋ, ਵੀਡੀਓ ਬਣਾ ਕੇ ਪੂਰੀ ਵਧੀਆ ਜੀ। ਤੇ ਹੁਣ ਆਪਾਂ ਗੱਡੀ ਲੈ ਕੇ ਪਹੁੰਚੇ ਹਾਂ ਵੈਗਨਰ। ਗੱਡੀ ਆਪਣੇ ਕੋਲੇ 2009 ਮਾਡਲ ਪਹੁੰਚੀ ਹੈ, 2029 ਤੱਕ ਗੱਡੀ ਦੀ ਆਪਾਂ ਨੂੰ ਪਾਸਿੰਗ ਮਿਲ ਜੂਗੀ। ਗੱਡੀ ਖੜੀ ਹੈ ਜਲੰਧਰ ਏਰੀਆ 'ਚ, ਕੰਡੀਸ਼ਨ ਆਲ ਓਕੇ ਆ। ਜਿਹੜੇ ਮਾਲਕ ਨੇ ਉਹ ਲੱਗੇ ਹੋਏ ਨੇ ਜੀ ਆਰਮੀ ਦੇ ਵਿੱਚ। ਤੇ ਬੈਕ ਸਾਈਡ ਆਪਾਂ ਨੂੰ ਗੱਡੀ ਦੇ ਕੈਮਰਾ ਦੇਖਣ ਨੂੰ ਮਿਲ ਜੂਗਾ, ਅੰਦਰ LCD ਮਿਲ ਜੂਗੀ। ਡਿਮਾਂਡ ਦੀ ਗੱਲ ਕਰੀਏ, 1,40,000 ਰੁਪਇਆ ਓਨਰ ਵੱਲੋਂ ਡਿਮਾਂਡ ਆਪਾਂ ਨੂੰ ਮਿਲ ਜੂਗੀ। ਮਾਲਕ ਨੇ ਕਿਹਾ ਰੇਟ ਬਹਿ ਕੇ ਕਰ ਲਾਂਗੇ, ਕੋਈ ਚੱਕਰ ਵਾਲੀ ਗੱਲ ਹੈ ਨਹੀਂ। ਤੇ ਮਾਲਕ ਨੇ ਕਿਹਾ ਘੱਟ ਵਾਧਾ ਕਰ ਲਾਂਗੇ। ਜੇ ਕਿਸੇ ਨੂੰ ਗੱਡੀ ਪਸੰਦ ਆਉਂਦੀ ਹੈ, ਕੋਈ ਜਾ ਕੇ ਦੇਖਣਾ ਚਾਹੁੰਦਾ ਗੱਡੀ ਨੂੰ, ਤਾਂ ਮਾਲਕ ਦੇ ਘਰੇ ਜਾਓ, ਚਲਾ ਕੇ ਦੇਖੋ, ਸਟਾਰਟ ਕਰਕੇ ਦੇਖੋ, ਕਾਗਜ਼ ਪੱਤਰ ਦੇਖੋ। ਜਦੋਂ ਪੂਰੀ ਤਸੱਲੀ ਹੁੰਦੀ ਹੈ, ਉਹ ਤੋਂ ਬਾਅਦ ਰੇਟ ਮੁਕਾ ਕੇ ਮਾਲਕ ਨਾਲ ਤੇ ਖਰੀਦ ਸਕਦੇ ਹੋ ਜੀ। ਬਾਕੀ ਮਾਲਕ ਨੇ ਕਿਹਾ ਵੀ ਰੇਟ ਮੌਕੇ ਤੇ ਘਟਾ ਲਾਂਗੇ, ਉੱਤੇ ਥੱਲੇ ਹੋ ਜਾਊਗਾ, ਕੋਈ ਚੱਕਰ ਵਾਲੀ ਗੱਲ ਹੈ ਨਹੀਂ। ਤੇ ਤੁਹਾਨੂੰ ਸਾਰਾ ਕੁਝ ਗੱਡੀ ਬਾਰੇ ਪਤਾ ਲੱਗ ਹੀ ਗਿਆ ਸੀ, ਤੁਸੀਂ ਸਾਰਾ ਕੁਝ ਦੇਖ ਰਹੇ ਹੋ। ਤੇ ਮੋਬਾਈਲ ਨੰਬਰ ਰਹਿ ਗਿਆ ਮਾਲਕ ਦਾ, ਉਹ ਵੀ ਤੁਹਾਨੂੰ ਪਤਾ ਲੱਗ ਗਿਆ ਹੋਊਗਾ, ਸਕਰੀਨ ਤੇ ਆ ਗਿਆ ਹੋਊਗਾ, 94651 81809, ਇਹ ਮਾਲਕ ਦਾ ਨੰਬਰ ਹੈਗਾ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜੀ, ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵੀਡੀਓ ਪਸੰਦ ਆ ਰਹੀ ਹੈ ਤਾਂ ਲਾਈਕ ਵੀ ਕਰ ਦਿਓ, ਵੀਡੀਓ ਨੂੰ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ, ਸ਼ੇਅਰ ਕਰਦਿਆ ਕਰੋ ਜੀ। ਤੇ ਪਹਿਲੀ ਵਾਰ ਪਹੁੰਚੇ ਹੋ, ਇਸੇ ਤਰ੍ਹਾਂ ਦੀ ਵੀਡੀਓ ਅਲੱਗ-ਅਲੱਗ ਏਰੀਆ ਚੋਂ ਅਲੱਗ-ਅਲੱਗ ਮਸ਼ੀਨਰੀਆਂ ਅਲੱਗ-ਅਲੱਗ ਰੇਟਾਂ 'ਚ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਥੱਲੇ ਇੱਕ ਸਬਸਕ੍ਰਾਈਬ ਦਾ ਬਟਨ ਦਿੱਤਾ ਹੋਇਆ, ਉਹਨੂੰ ਜ਼ਰੂਰ ਦੱਬ ਦਿਓ, ਕਿਉਂਕਿ ਸਬਸਕ੍ਰਾਈਬ ਦਾ ਇਹ ਫਾਇਦਾ ਹੁੰਦਾ ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਉਸੇ ਵੇਲੇ ਤੁਹਾਡੇ ਕੋਲੇ ਮੈਸੇਜ ਪਹੁੰਚ ਜੂਗਾ ਜੀ। ਤੇ ਜਿਨ੍ਹਾਂ ਨੇ ਹੁਣੇ ਸਬਸਕ੍ਰਾਈਬ ਕੀਤਾ ਤੁਹਾਡਾ ਸ਼ੁਕਰੀਆ ਜੀ, ਤੇ ਜਿਨ੍ਹਾਂ ਨੇ ਪਹਿਲਾਂ ਤੋਂ ਸਬਸਕ੍ਰਾਈਬ ਕੀਤਾ ਹੋਇਆ ਤੁਹਾਡਾ ਵੀ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਜੀ। ਤੇ ਆਪਾਂ ਡੇਲੀ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ ਜੀ ਅਲੱਗ-ਅਲੱਗ ਮਸ਼ੀਨਰੀਆਂ ਦੇ ਨਾਲ। ਤੇ ਅਗਲੀ ਵੀਡੀਓ ਵਾਸਤੇ ਵੀ ਕਮੈਂਟ ਲਾਜ਼ਮੀ ਕਰਿਆ ਕਰੋ, ਅਗਲੀ ਵੀਡੀਓ 'ਚ ਕਿੱਥੋਂ ਕਿਹੜੇ ਏਰੀਆ 'ਚੋਂ ਕੀ ਤੁਹਾਨੂੰ ਕਿੰਨੇ ਰੇਟ ਦੇ ਵਿੱਚ ਚਾਹੀਦਾ ਗਾ, ਤੁਹਾਡੀ ਫਰਮਾਇਸ਼ ਵੀ ਆਪਾਂ ਪੂਰੀ ਕਰਦੇ ਰਹਿੰਦੇ ਹਾਂ ਜੀ। ਤੇ ਨਾਲ ਦੀ ਨਾਲ ਆਪਣੇ ਚੈਨਲ ਦਾ WhatsApp number ਵੀ ਨੋਟ ਕਰ ਲਿਆ ਕਰੋ। ਤੇ ਨੰਬਰ ਆਪਣਾ ਪੂਰੀ ਵੀਡੀਓ 'ਚ ਉੱਤੇ ਹਰੇ ਜਿਹੇ ਅੱਖਰਾਂ 'ਚ ਲਿਖਿਆ ਰਹਿੰਦਾ, 94659 29488। ਆਪਣੇ ਕੋਲੇ ਭੇਜ ਦਿਓ ਵੀਡੀਓ ਜਾਣਕਾਰੀ, ਫੋਟੋਆਂ ਫ੍ਰੀ 'ਚ ਆਪਾਂ ਐਡ ਲਗਾ ਦਾਂਗੇ। ਤੇ ਵੀਡੀਓ ਕਿਵੇਂ ਦੀ ਲੱਗ ਰਹੀ ਆ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਹੁਣ ਆਪਾਂ ਮੋਟਰਸਾਈਕਲ ਦੀ ਗੱਲ ਕਰਾਂਗੇ ਜੀ। ਆਪਣੇ ਕੋਲੇ ਮੋਟਰਸਾਈਕਲ ਮਾਲਕ ਨੇ ਸੇਲ ਵਾਸਤੇ ਭੇਜਿਆ ਹੋਇਆ, ਰੇਟ ਰੱਖਿਆ ਮਾਲਕ ਨੇ ਕੁੱਲ 20,000 ਰੁਪਈਆ।
ਬਾਕੀ ਮਾਲਕ ਕਹਿੰਦੇ ਸੀਗੇ ਮੌਕੇ ਤੇ ਰੇਟ ਕਰ ਲਾਂਗੇ। ਬਾਘਾ ਪੁਰਾਣਾ ਮਾਲਕ ਦਾ ਏਰੀਆ ਗਾ। ਮੋਟਰਸਾਈਕਲ ਦੀ ਕੰਡੀਸ਼ਨ ਠੀਕ ਆਪਾਂ ਨੂੰ ਮਿਲ ਜੂਗੀ ਤੇ ਸਾਰਾ ਕੁਝ ਵਧੀਆ, ਚਲਾਉਣ 'ਚ ਵੀ ਵਧੀਆ। ਬਾਕੀ ਤੁਸੀਂ ਸਾਰਾ ਕੁਝ ਦੇਖ ਰਹੇ ਹੋ ਜੀ। punjab ਨੰਬਰ ਹੈ ਤੇ ਟਾਇਰ ਟੱਪਾ ਠੀਕ ਹੈ। 20,000 ਰੇਟ ਇੱਕ ਵਾਰੀ ਮੰਗਿਆ ਮਾਲਕ ਨੇ। ਬਾਕੀ ਮਾਲਕ ਕਹਿੰਦੇ ਨੇ ਵੀ ਮੌਕੇ ਤੇ ਘਾਟਾ ਵਾਧਾ ਕਰ ਲਾਂਗੇ, ਬਾਕੀ ਕੋਈ ਚੱਕਰ ਵਾਲੀ ਗੱਲ ਹੈ ਨਹੀਂ, ਰੇਟ ਹੋ ਜਾਊਗਾ। ਬਾਕੀ ਪਸੰਦ ਆਉਂਦਾ ਤਾਂ ਗੱਲ ਵੀ ਮਾਲਕ ਨਾਲ ਕਰ ਲਿਓ ਤੇ ਸਾਰਾ ਕੁਝ ਮਾਲਕ ਨੇ ਕਿਹਾ ਵੀ ਕਿਸੇ ਨੇ ਫੋਨ ਕਰਨਾ ਫੋਨ ਕਰ ਲਿਓ। 88720 25815 ਇਹ ਮਾਲਕ ਦਾ ਮੋਬਾਈਲ ਨੰਬਰ ਹੈ ਜੀ। ਆਲਟੋ ਗੱਡੀ ਦੀ ਆਪਾਂ ਹੁਣ ਗੱਲ ਕਰਾਂਗੇ। ਕੁੱਲ 65,000 ਦੀ ਆਪਾਂ ਆਲਟੋ ਗੱਡੀ ਲੈ ਕੇ ਪਹੁੰਚੇ ਹਾਂ ਜੀ। ਪਾਸਿੰਗ ਖਤਮ ਹੈ, ਇੰਜਨ ਗੇਅਰ ਵੱਲੋਂ ਕੋਈ ਪ੍ਰੋਬਲਮ ਨਹੀਂ ਤੇ ਮਾਡਲ 2006 ਹੈ ਜੀ। 65,000 ਰੁਪਏ ਕੁੱਲ ਡਿਮਾਂਡ ਹੈ। ਪਾਤੜ ਮਾਲਕ ਦਾ ਏਰੀਆ, ਕੰਡੀਸ਼ਨ ਆਲ ਓਕੇ ਹੈ ਜੀ। ਆਲਟੋ ਗੱਡੀ ਆ, ਟਾਇਰਾਂ 'ਚ ਅਲਾਈ, ਪੂਰੀ ਸੋਹਣੀ ਗੱਡੀ ਆ। ਬਾਕੀ ਤੁਸੀਂ ਦੇਖ ਰਹੇ ਹੋ ਫੋਟੋਆਂ 'ਚ ਸਾਰਾ ਕੁਝ ਤੁਸੀਂ ਦੇਖ ਰਹੇ ਹੋ। ਜਿਹਨੂੰ ਵੀ ਪਸੰਦ ਆਉਂਦੀ ਹੈ, ਓਨਰ ਦਾ ਮੋਬਾਈਲ ਨੰਬਰ 90413 06212 ਨੰਬਰ ਤੇ ਗੱਲ ਮਾਲਕ ਨਾਲ ਤੁਸੀਂ ਆਪ ਹੀ ਕਰ ਲਿਓ ਜੀ। ਤੇ ਹੁਣ ਆਪਾਂ ਗੱਲ ਕਰਾਂਗੇ ਘਰ ਦੀ। ਘਰ ਆਪਾਂ ਲੈ ਕੇ ਪਹੁੰਚੇ ਹਾਂ ਜੀ, ਪੂਰਾ ਵਧੀਆ ਘਰ ਹੈ, ਮੋਟਰ ਪਾਣੀ ਵਾਸਤੇ ਲੱਗੀ ਹੋਈ ਹੈ। ਜਗ੍ਹਾ ਦੀ ਆਪਾਂ ਗੱਲ ਕਰੀਏ, 3 ਮਰਲੇ ਥਾਂ ਦੇ ਵਿੱਚ ਘਰ ਬਣਿਆ ਹੋਇਆ। ਬੰਗਾ ਮਾਲਕ ਦਾ ਏਰੀਆ, ਨਵਾਂ ਸ਼ਹਿਰ ਲਾਗੇ ਪੈ ਜਾਂਦਾ, 7 ਕਿਲੋਮੀਟਰ ਨਵਾਂ ਸ਼ਹਿਰ ਇਹਨਾਂ ਤੋਂ ਰਹਿ ਜਾਂਦਾ ਜੀ। 5 ਲੱਖ ਰੁਪਇਆ ਓਨਰ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈਗੀ। ਕੰਡੀਸ਼ਨ ਘਰ ਦੀ ਤੁਹਾਡੇ ਸਾਹਮਣੇ ਜੀ, ਵਧੀਆ ਘਰ ਆਪਾਂ ਨੂੰ ਦੇਖਣ ਨੂੰ ਮਿਲ ਜੂਗਾ। ਜੇ ਕਿਸੇ ਨੂੰ ਪਸੰਦ ਆਉਂਦਾ ਤਾਂ ਤੁਸੀਂ ਜਾ ਕੇ ਦੇਖ ਸਕਦੇ ਹੋ। ਬਾਕੀ ਮਾਲਕ ਨੇ ਕਿਹਾ ਵੀ ਕੋਈ ਜਾਣਕਾਰੀ ਲੈਣੀ ਹੋਵੇ, ਕੁਝ ਪੁੱਛਣਾ ਹੋਵੇ ਘਰ ਬਾਰੇ ਤਾਂ ਗੱਲ ਕਰ ਲਿਓ। ਨੰਬਰ 98162 41711 ਇਹ ਓਨਰ ਦਾ ਨੰਬਰ ਹੈ। ਘਰ ਬਾਰੇ ਕੋਈ ਵੀ ਗੱਲ ਕਰਨੀ, ਕਿਸੇ ਵੀ ਤਰ੍ਹਾਂ ਦੀ ਕੁਝ ਵੀ ਪੁੱਛਣਾ ਹੈ ਮਾਲਕ ਤੋਂ ਪੁੱਛ ਸਕਦੇ ਹੋ ਜੀ। ਵੀਡੀਓ ਦੇ ਬਾਰੇ ਸਾਰਾ ਕੁਝ ਆਪਾਂ ਦੇਖ ਹੀ ਲਿਆ ਜੀ, ਗੱਲ ਕਰ ਹੀ ਲਈ। ਵੀਡੀਓ ਕਿਵੇਂ ਦੀ ਲੱਗੀ ਜਰੂਰ ਦੱਸਿਓ, ਕਮੈਂਟ ਕਰਨਾ ਨਾ ਭੁੱਲਿਓ ਜੀ, ਕਮੈਂਟ ਜਰੂਰ ਕਰ ਦਿਓ, ਲਾਈਕ ਕਰ ਦਿਓ ਜੀ। ਤੇ ਪਹਿਲੀ ਵਾਰ ਪਹੁੰਚੇ ਹੋ, ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜਰੂਰ ਕਰ ਦਿਓ ਚੈਨਲ ਨੂੰ। ਬਾਕੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜਰੂਰ ਦੱਸਿਓ ਜੀ। ਤੇ ਕਿਸੇ ਨੇ ਐਡ ਕਰਵਾਉਣੀ ਹੈ ਭੇਜੋ ਆਪਣੇ ਕੋਲੇ। ਤੇ ਅਗਲੀ ਵੀਡੀਓ 'ਚ ਕਿੱਥੋਂ ਕਿਹੜੇ ਏਰੀਆ 'ਚੋਂ ਕਿੰਨੇ ਰੇਟ 'ਚ ਆਪਾਂ ਕਿਹੜੀ ਮਸ਼ੀਨਰੀ ਲੈ ਕੇ ਪਹੁੰਚੀਏ ਜਾਂ ਘਰ ਲੈ ਕੇ ਪਹੁੰਚੀਏ, ਤੁਸੀਂ ਦੱਸੋ, ਆਪਾਂ ਲੈ ਕੇ ਪਹੁੰਚ ਜਾਂਗੇ ਜੀ।